ਪਹਿਲੇ ਸ਼ਲੋਕ ਵਿੱਚ ਧਿਆਨ ਦਿਓ ਤੁਸੀਂ, ਨਾਨਕ ਸਾਵਣ ਜੇ ਵਸੈ ਚੌ ਉਮਾਹਾ ਹੋਏ, ਤੇ ਦੂਜੇ ਸ਼ਲੋਕ ਵਿੱਚ ਗੁਰੂ ਸਾਹਿਬ ਕਹਿੰਦੇ ਨਾਨਕ ਸਾਵਣ ਜੇ ਵਸੈ ਚੌ ਵਿਛੋੜਾ ਹੋਏ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ ਦਿਸਨ ਸਭੇ ਸ਼ਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰਿਥ ਪੁਰਖ ਅਪਾਰ, ਹਰ ਮਿਲਨੈ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਉਣ ਮਹੀਨੇ ਦੀ ਆਰੰਭਤਾ ਹੋਈ ਹੈ। ਆਪ ਸੰਗਤਾਂ ਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਾਰ੍ਹਵਾਂ ਸਿਰਲੇਖ ਹੇਠ ਪਾਵਨ ਬਾਣੀ ਦਰਜ ਹੈ। ਬਾਰ੍ਹਵਾਂ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ ਵਾਰ ਆਈ ਹੈ। ਇੱਕ ਰਾਗ ਤੁਖਾਰੀ ਜਿੱਥੇ ਆਰੰਭ ਹੁੰਦਾ ਹੈ ਗਿਆਰਾਂ ਸੌ ਸੱਤ ਅੰਕ ਤੇ, ਤੇ ਦੂਜਾ ਇੱਕ ਸੌ ਤੇਤੀ ਅੰਗ ਮਾਝ ਰਾਗ ਦੇ ਵਿੱਚ ਚੌਦਾਂ ਸ਼ਬਦ ਨੇ। ਬਾਣੀ ਦੇ ਨਾਮ ਤੋਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਬਾਰਾਂ ਮਾਹ ਬਾਰਾਂ ਮਹੀਨਿਆਂ ਦਾ ਉਪਦੇਸ਼। ਸ਼ਬਦ ਚੌਦਾਂ ਨੇ। ਪਹਿਲਾ ਸ਼ਬਦ ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮਿਲੋ ਰਾਮ, ਮਿਲਾਪ ਦੇ ਲਈ ਇੱਕ ਸ਼ੁਰੂਆਤ ਹੈ, ਤਾਂ ਜੋ ਅਸੀਂ ਮਿਲਣੇ ਦਾ ਚਾਅ ਪੈਦਾ ਕਰਕੇ, ਮਿਲਾਪ ਦੀ ਸ਼ੁਰੂਆਤ ਕਰਕੇ, ਵਿਛੋੜੇ ਦਾ ਅਹਿਸਾਸ ਜਗਾ ਕੇ ਅਸੀਂ ਮਿਲਾਪ ਦੇ ਰਾਹ ਤੇ ਜਾ ਸਕੀਏ। ਤੇ ਅਖੀਰ ਜਿਹੜਾ ਸ਼ਬਦ ਹੈ ਚੌਦਾਂ ਨੰਬਰ, ਉਹ ਪ੍ਰਾਪਤੀ ਦਾ ਹੈ, ਸ਼ੁਕਰਾਨੇ ਦਾ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਸੋ ਆਓ ਇਹਨਾਂ ਦੇਸੀ ਮਹੀਨਿਆਂ ਦੇ ਵਿੱਚੋਂ ਜੋ ਅੱਜ ਸਾਉਣ ਦਾ ਮਹੀਨਾ ਪ੍ਰਾਰੰਭ ਹੋਇਆ ਹੈ, ਇਸ ਸੰਬੰਧਿਤ ਅਸੀਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਈਏ। ਗੁਰ ਫਤਿਹ ਸਾਂਝੀ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜਿੰਨੀਆਂ ਵੀ ਉਦਾਹਰਨਾਂ ਨੇ ਉਹ ਮਨੁੱਖੀ ਮਨ ਦੇ ਲਈ ਹਨ। ਬੜੇ ਧਿਆਨ ਨਾਲ ਸੁਣਿਓ। ਆਸਾ ਕੀ ਵਾਰ ਦਾ ਇੱਕ ਬਚਨ ਸਾਂਝਾ ਕਰਕੇ ਮੈਂ ਆਪ ਜੀ ਦੇ ਨਾਲ ਸਾਉਣ ਮਹੀਨੇ ਦੇ ਬਾਬਤ ਵਿਚਾਰ ਸਾਂਝੇ ਕਰਨਾ ਚਾਹੁੰਦਾ ਹਾਂ। ਇੱਕ ਸ਼ਲੋਕ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੇ ਕੀਮਤੀ ਵਿਚਾਰ ਕਹੇ। ਮਹਾਰਾਜ ਕਹਿੰਦੇ, ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ, ਗਹਿਣੇ ਪਾਉਣ ਪਾਣੀ ਬੈਸੰਤਰ। ਤਿੰਨ ਚੀਜ਼ਾਂ ਵਰਤੀਆਂ ਮਹਾਰਾਜ ਨੇ। ਜਿਵੇਂ ਮਨੁੱਖ ਗਹਿਣੇ ਪਾਉਂਦਾ ਹੈ, ਗਹਿਣੇ ਇਹਦੇ ਸ਼ਿੰਗਾਰ ਬਣ ਜਾਂਦੇ ਨੇ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਕੁਦਰਤ ਦੇ ਵੀ ਰੁੱਤਾਂ ਸ਼ਿੰਗਾਰ ਹੁੰਦੇ ਹਨ, ਗਹਿਣੇ ਹੁੰਦੇ ਹਨ। ਜਿਹੜੇ ਪਹਿਲੇ ਚਾਰ ਮਹੀਨੇ ਨੇ, ਚੇਤ, ਵਿਸਾਖ, ਜੇਠ, ਹਾੜ, ਇਹਨਾਂ ਮਹੀਨਿਆਂ ਦੇ ਵਿੱਚ ਹਵਾ ਦੀ ਜ਼ਰੂਰਤ ਹੁੰਦੀ ਹੈ ਤੇ ਹਵਾ ਵਗਦੀ ਹੈ। ਕਿੰਨੀ ਸੋਹਣੀ ਹਵਾ ਲੱਗਦੀ ਹੈ। ਚੇਤ, ਵਿਸਾਖ, ਜੇਠ, ਹਾੜ, ਆਪਾਂ ਕਹਿ ਸਕਦੇ ਹਾਂ ਮਾਰਚ, ਅਪ੍ਰੈਲ, ਮਈ, ਜੂਨ, ਜਦੋਂ ਹਵਾ ਚੱਲਦੀ ਹੈ ਤੇ ਕਿੰਨੀ ਸੋਹਣੀ ਹਵਾ ਲੱਗਦੀ ਹੈ, ਕਿਉਂਕਿ ਧਰਤੀ ਤਪਸ਼ ਵਿੱਚ ਹੁੰਦੀ ਹੈ, ਬਾਹਰ ਵੀ ਮੌਸਮ ਵਿੱਚ ਵੀ ਤਪਸ਼ ਹੁੰਦੀ ਹੈ ਤੇ ਹਵਾ ਜਿਹੜੀ ਹੈ ਉਹ ਮਨੁੱਖ ਨੂੰ ਆਰਾਮ ਦਿੰਦੀ ਹੈ। ਮਹਾਰਾਜ ਕਹਿੰਦੇ ਗਹਿਣੇ ਪਾਉਣ, ਪਾਉਣ ਦਾ ਮਤਲਬ ਹੈ ਹਵਾ। ਕਿਹੜੇ ਮਹੀਨੇ ਸੋਹਣੀ ਲੱਗਦੀ ਹੈ? ਗਹਿਣਾ ਬਣ ਕੇ ਕੁਦਰਤ ਦੇ ਲਈ ਸ਼ਿੰਗਾਰ ਬਣ ਜਾਂਦੀ ਹੈ। ਚੇਤ, ਵਿਸਾਖ, ਜੇਠ, ਹਾੜ। ਪਾਉਣ ਤੋਂ ਬਾਅਦ ਵਿੱਚ ਮਹਾਰਾਜ ਨੇ ਸ਼ਬਦ ਲਿਖਿਆ ਹੈ ਪਾਣੀ, ਗਹਿਣੇ ਪਾਉਣ ਪਾਣੀ। ਜਿਹੜੇ ਅਗਲੇ ਚਾਰ ਮਹੀਨੇ ਨੇ, ਜਿਵੇਂ ਅੱਜ ਸਾਉਣ ਮਹੀਨਾ ਆਰੰਭ ਹੋਇਆ ਹੈ, ਸਾਉਣ, ਭਾਦੋਂ, ਅੱਸੂ, ਕੱਤਕ, ਇਹ ਚਾਰ ਮਹੀਨਿਆਂ ਦੇ ਵਿੱਚ ਵਰਖਾ ਬਹੁਤ ਪੈਂਦੀ ਹੈ। ਪਾਣੀ ਮਨੁੱਖ ਨੂੰ ਸਕੂਨ ਦਿੰਦਾ ਹੈ, ਵਰਖਾ ਬਹੁਤ ਸੋਹਣੀ ਲੱਗਦੀ ਹੈ। ਇਹਨਾਂ ਚਾਰ ਮਹੀਨਿਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਅਗਲੇ ਚਾਰ ਮਹੀਨੇ ਨੇ ਉਹਨਾਂ ਦੇ ਵਿੱਚ ਜਿਹੜੀ ਸਰਦ ਰੁੱਤ ਸ਼ੁਰੂ ਹੋ ਜਾਂਦੀ ਹੈ, ਮੱਘਰ, ਪੋਹ, ਮਾਘ, ਫੱਗਣ, ਇਹਨਾਂ ਚਾਰ ਮਹੀਨਿਆਂ ਦੇ ਵਿੱਚ ਜਿਹੜੀ ਤਪਸ਼ ਹੈ ਉਹ ਬੜੀ ਖੂਬਸੂਰਤ, ਬੜੀ ਸੋਹਣੀ ਲੱਗਦੀ ਹੈ, ਸਰੀਰ ਨੂੰ ਆਰਾਮ ਦਿੰਦੀ ਹੈ। ਗਹਿਣੇ ਪਾਉਣ ਪਾਣੀ ਬੈਸੰਤਰ, ਬੈਸੰਤਰ ਅਖੀਰ ਵਾਲੇ ਚਾਰ ਮਹੀਨਿਆਂ ਦੇ ਲਈ ਹੈ। ਸੋ ਬੇਨਤੀ ਸੀ ਜੀ, ਜਿਹੜਾ ਇਹ ਸਾਉਣ ਦਾ ਮਹੀਨਾ ਹੈ, ਵਰਖਾ ਆਰੰਭ ਹੋ ਜਾਂਦੀ ਹੈ ਤੇ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ, ਖਾਸ ਕਰਕੇ ਮੈਂ ਬੇਨਤੀ ਕਰਾਂਗਾ ਮਲਹਾਰ ਰਾਗ ਤੁਸੀਂ ਪੜ੍ਹੋ। ਮਲਹਾਰ ਰਾਗ ਕੀ ਵਾਰ, ਬਾਣੀ ਪੜ੍ਹਨ ਵਾਲੇ ਜਾਣਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਤਿੰਨ ਵਾਰਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਤਿੰਨ ਵਾਰਾਂ ਨੇ, ਆਸਾ ਕੀ ਵਾਰ, ਮਾਝ ਕੀ ਵਾਰ ਤੇ ਮਲਹਾਰ ਕੀ ਵਾਰ। ਤੁਸੀਂ ਮਲਹਾਰ ਕੀ ਵਾਰ ਜਦੋਂ ਪੜ੍ਹੋਗੇ ਤੇ ਉਸ ਵਾਰ ਦੇ ਵਿੱਚ ਜਿੰਨੇ ਵੀ ਸ਼ਲੋਕ ਨੇ, ਸਾਰੇ ਸ਼ਲੋਕਾਂ ਦੇ ਵਿੱਚ ਮਹਾਰਾਜ ਨੇ ਵਰਖਾ ਰੁੱਤ ਦੀ, ਵਰਖਾ ਦੇ ਵਿੱਚ ਜਿਹੜੇ ਕੁਦਰਤ ਦੇ ਨਜ਼ਾਰੇ ਨੇ, ਬੱਦਲਾਂ ਦਾ ਜ਼ਿਕਰ, ਮੋਰ ਦਾ ਜ਼ਿਕਰ, ਬਬੀਹੇ ਦਾ ਜ਼ਿਕਰ, ਰੁੱਤਾਂ ਦਾ ਜ਼ਿਕਰ, ਪਾਣੀ ਦੀ ਉਦਾਹਰਨ, ਮਤਲਬ ਕਿ ਜਿਹੜਾ ਸਾਉਣ ਦੇ ਮਹੀਨੇ ਵਿੱਚ ਕੁਦਰਤ ਦੇ ਜੋ ਸਾਨੂੰ ਵਿੱਚ ਵਰਤਦਾ ਦਿਸਦਾ ਹੈ, ਮਹਾਰਾਜ ਨੇ ਮਲਹਾਰ ਰਾਗ ਦੀ ਵਾਰ ਦੇ ਵਿੱਚ ਉਹ ਸਭ ਕੁਝ ਦਰਜ ਕੀਤਾ ਹੈ। ਸੋ ਅੱਜ ਸਾਉਣ ਮਹੀਨੇ ਦੀ ਆਰੰਭਤਾ ਹੋਈ ਹੈ। ਮੈਂ ਆਪ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦੋ ਸ਼ਲੋਕ ਸਾਂਝੇ ਕਰਨਾ ਚਾਹੁੰਦਾ। ਬੜੇ ਧਿਆਨ ਨਾਲ ਆਪ ਜੀ ਸਮਝਣ ਦਾ ਯਤਨ ਕਰਿਓ। ਸਕਰੀਨ ਦੇ ਉੱਤੇ ਵੀ ਇਹ ਦੋ ਸ਼ਲੋਕ ਆਪਾਂ ਨਾਲ ਨਾਲ ਵਿਚਾਰਨ ਦਾ ਯਤਨ ਕਰਾਂਗੇ। ਤੁਸੀਂ ਦੇਖੋ, ਬੜੇ ਕੀਮਤੀ ਸੰਦੇਸ਼ ਮਹਾਰਾਜ ਨੇ ਇਸ ਕੁਦਰਤ ਦੀ ਬੁੱਕਲ ਦੇ ਵਿੱਚੋਂ ਉਦਾਹਰਨਾਂ ਲੈ ਕੇ ਮਨੁੱਖੀ ਮਨ ਦੇ ਲਈ ਕਿੱਡਾ ਕੀਮਤੀ ਉਪਦੇਸ਼ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ। ਮਹਾਰਾਜ ਕਹਿੰਦੇ, ਨਾਨਕ ਸਾਵਣ ਜੀ ਵਸੈ ਚਹੁ ਉਮਾਹਾ ਹੋਇ। ਗੁਰੂ ਸਾਹਿਬ ਕਹਿੰਦੇ ਸਾਉਣ ਦੇ ਮਹੀਨੇ ਵਿੱਚ ਜਦੋਂ ਵਰਖਾ ਹੁੰਦੀ ਹੈ ਤੇ ਚਾਰ ਜਣਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਚਹੁ ਉਮਾਹਾ, ਉਮਾਹਾ ਦਾ ਅਰਥ ਹੁੰਦਾ ਹੈ ਖੁਸ਼ੀ, ਬੜਾ ਚਾਅ ਹੁੰਦਾ ਹੈ, ਬੜੇ ਪ੍ਰਸੰਨ ਹੋ ਜਾਂਦੇ ਨੇ। ਕੌਣ ਨੇ ਉਹ? ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਨਾਗਾ ਮਿਰਗਾਂ ਮੱਛੀਆਂ ਰਸੀਆਂ ਕਰ ਧਨ ਹੋਏ। ਸ਼ਲੋਕ ਬੜੇ ਧਿਆਨ ਨਾਲ ਦੇਖਿਓ ਤੇ ਇਹਨੂੰ ਸਮਝਿਓ, ਕਿੱਡੀ ਕੀਮਤੀ ਵਿਚਾਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਸੱਪ ਬੜੇ ਖੁਸ਼ ਹੋ ਜਾਂਦੇ ਨੇ, ਖੁੱਡਾਂ ਦੇ ਵਿੱਚ ਪਾਣੀ ਭਰਦੇ ਤੇ ਉਹ ਬਾਹਰ ਆਉਂਦੇ ਨੇ। ਜਿਵੇਂ ਹੀ ਬਾਹਰ ਆਉਂਦੇ ਨੇ, ਕਿਉਂਕਿ ਸੱਪ ਜ਼ਹਿਰ ਦਾ ਭਰਿਆ ਹੋਇਆ ਹੈ, ਤਪਸ਼ ਦਾ ਭਰਿਆ ਹੋਇਆ ਹੈ, ਪਾਣੀ ਉਹਨੂੰ ਸਕੂਨ ਦਿੰਦਾ ਹੈ ਤੇ ਪਾਣੀ ਦੇ ਵਿੱਚ ਡੱਡੀਆਂ ਤੇ ਹੋਰ ਜੀਵ ਜਿਹੜੇ ਨੇ ਉਹ ਵੱਧ ਜਾਂਦੇ ਨੇ ਤੇ ਉਹ ਸੱਪ ਦੀ ਖੁਰਾਕ ਬਣ ਜਾਂਦੇ ਨੇ। ਸਾਉਣ ਦੇ ਮਹੀਨੇ ਦੀ ਵਰਖਾ ਸੱਪ ਦੇ ਲਈ ਚਾਅ ਤੇ ਖੁਸ਼ੀ ਬਣ ਜਾਂਦੀ ਹੈ। ਮਿਰਗਾਂ, ਮਿਰਗ ਪਾਣੀ ਦੀ ਭਾਲ ਦੇ ਵਿੱਚ ਦੌੜਦਾ ਦੌੜਦਾ ਮਰ ਜਾਂਦਾ ਹੈ। ਬਾਣੀ ਵਿੱਚ ਵੀ ਕਈ ਉਦਾਹਰਨਾਂ ਆਈਆਂ। ਤੇ ਜਦੋਂ ਵਰਖਾ ਪੈਂਦੀ ਉਹਨੂੰ ਪਾਣੀ ਦੀ ਘਾਟ ਮਹਿਸੂਸ ਨਹੀਂ ਹੁੰਦੀ, ਮਿਰਗ ਵੀ ਖੁਸ਼ ਹੋ ਜਾਂਦੇ ਨੇ। ਤੀਜੀ ਗੱਲ ਹੈ ਮੱਛੀਆਂ, ਮੱਛੀਆਂ ਦਾ ਤਾਂ ਜੀਵਨ ਹੀ ਪਾਣੀ ਹੈ। ਹੁਣ ਜਿੱਥੇ ਉਹਨਾਂ ਦਾ ਵਾਸਾ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਾਣੀ ਦੀ ਹੋਰ ਵਿਸ਼ਾਲਤਾ ਬਣ ਗਈ, ਇੰਜ ਕਹਿ ਲਈਏ ਵੀ ਉਹਨਾਂ ਦਾ ਘਰ ਹੋਰ ਵੱਡਾ ਹੋ ਗਿਆ ਤੇ ਮੱਛੀਆਂ ਵੀ ਖੁਸ਼ ਹੋ ਜਾਂਦੀਆਂ ਨੇ। ਰਸੀਆਂ ਘਰ ਧਨ ਹੋਏ। ਮਹਾਰਾਜ ਕਹਿੰਦੇ ਜਿਹੜੇ ਦੌਲਤਵਾਨ ਲੋਕ ਨੇ, ਜਿਨ੍ਹਾਂ ਕੋਲ ਦੌਲਤ ਹੈ, ਸ਼ੋਹਰਤ ਹੈ, ਜਿਨ੍ਹਾਂ ਨੂੰ ਜੀਭ ਦਾ ਰਸ ਹੈ, ਰਸੀਆ ਰਸੀ ਆਪਾਂ ਕਹਿ ਲਈਏ ਵੀ ਵੱਡੇ ਲੋਕ, ਰਈਸ ਲੋਕ, ਜਦੋਂ ਸਾਉਣ ਦਾ ਮਹੀਨਾ ਆਉਂਦਾ ਹੈ ਤੇ ਫਿਰ ਉਹ ਜੀਭ ਦੇ ਰਸ ਦੇ ਵਿੱਚ ਅਮੀਰ ਲੋਕ ਵਧੀਆ ਵਧੀਆ ਪਕਵਾਨ ਖਾਂਦੇ ਹਨ। ਆਪਾਂ ਵੀ ਵੇਖਦੇ ਹਾਂ ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਵੀ ਵਰਖਾ ਪੈਂਦੀ ਹੈ, ਆਪਾਂ ਕਹਿ ਦਿੰਦੇ ਹਾਂ ਲਿਆਓ ਜੀ ਪਕੌੜੇ ਬਣਾਓ, ਆਪਾਂ ਕਹਿ ਦਿੰਦੇ ਹਾਂ ਵੀ ਲਿਆਓ ਵੀ ਹੁਣ ਖੀਰ ਬਣਾਓ। ਮੌਸਮ ਦੇ ਅਨੁਕੂਲ ਜਿਹੜਾ ਮਨੁੱਖ ਸਵਾਦਲਾ ਭੋਜਨ ਵੀ ਚਾਹੁੰਦਾ ਹੈ। ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਚਾਰ ਉਦਾਹਰਨਾਂ ਦਿੱਤੀਆਂ। ਮੈਂ ਬੇਨਤੀ ਕਰਾਂਗਾ, ਇਹ ਸ਼ਬਦ ਤੁਹਾਡੇ ਸਾਹਮਣੇ ਆ ਰਿਹਾ ਹੈ, ਇਹਨਾਂ ਸ਼ਬਦਾਂ ਦੇ ਵਿੱਚ ਜਿਹੜੀਆਂ ਉਦਾਹਰਨਾਂ ਨੇ ਉਹ ਮਨੁੱਖੀ ਮਨ ਨਾਲ ਕਿਵੇਂ ਲੱਗਦੀਆਂ ਨੇ।
ਇਹ ਆਪਾਂ ਸਮਝਣ ਦਾ ਯਤਨ ਕਰਨਾ, ਕਿਉਂਕਿ ਸਾਉਣ ਦੇ ਮਹੀਨੇ ਵਿੱਚ ਜੇ ਆਪਾਂ ਇਹ ਉਪਦੇਸ਼ ਗੁਰੂ ਦਾ ਹਿਰਦੇ ਵਿੱਚ ਵਸਾ ਲਿਆ ਨਾ, ਤੇ ਸਾਨੂੰ ਗੁਰੂ ਦੀ ਬਾਣੀ ਦਾ ਸੱਚ ਬੜਾ ਸੋਹਣਾ ਲੱਗਣ ਲੱਗ ਪੈਣਾ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ, ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ। ਹੁਣ ਇਹ ਸ਼ਲੋਕ ਵੇਖੋ, ਮਲਾਰ ਕੀ ਵਾਰ ਦੀ ਦੂਜੀ ਪੌੜੀ ਦੇ ਨਾਲ ਹੀ ਦੋ ਸ਼ਲੋਕ ਆਉਂਦੇ ਨੇ। ਪਹਿਲੇ ਸ਼ਲੋਕ ਵਿੱਚ ਧਿਆਨ ਦਿਓ ਤੁਸੀਂ, ਨਾਨਕ ਸਾਵਣ ਜੇ ਵਸੈ ਚਉ ਉਮਾਹਾ ਹੋਏ, ਤੇ ਦੂਜੇ ਸ਼ਲੋਕ ਵਿੱਚ ਗੁਰੂ ਸਾਹਿਬ ਕਹਿੰਦੇ ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ। ਉਮਾਹਾ ਦਾ ਮਤਲਬ ਸੀ ਚਾਰ ਜਣਿਆਂ ਨੂੰ ਖੁਸ਼ੀ ਹੁੰਦੀ ਹੈ ਸਾਉਣ ਦੇ ਮਹੀਨੇ ਦੀ ਵਰਖਾ ਦੀ, ਤੇ ਸਾਉਣ ਦੇ ਮਹੀਨੇ ਦੀ ਵਰਖਾ ਦੀ ਚਾਰ ਜਣਿਆਂ ਨੂੰ ਹੀ ਗਮੀ ਹੁੰਦੀ ਹੈ, ਉਹਨਾਂ ਨੂੰ ਵਰਖਾ ਪਸੰਦ ਨਹੀਂ ਆਉਂਦੀ। ਕੌਣ ਨੇ ਉਹ? ਗਾਈ ਪੁੱਤਾ, ਮਤਲਬ ਬਲਦ। ਜਦੋਂ ਵਰਖਾ ਪੈਂਦੀ ਹੈ ਕਿਸਾਨ ਵੀ ਖੁਸ਼ ਹੋ ਜਾਂਦਾ ਹੈ ਕਿ ਜਿਹੜੀ ਜ਼ਮੀਨ ਬੜੀ ਸਖਤ ਸੀ, ਹਾਰਡ ਸੀ, ਵਰਖਾ ਪੈਣ ਕਰਕੇ ਉਹ ਨਰਮ ਹੋ ਗਈ, ਤੇ ਹੁਣ ਉੱਥੇ ਮਿਹਨਤ ਕਰੇ ਦਾ, ਮਸ਼ੱਕਤ ਘਾਲਣਾ ਕਰੇ ਦਾ ਬੜਾ ਵੱਡਾ ਲਾਭ ਹੋਣਾ ਹੈ। ਤੇ ਉਹ ਤੜਕਸਾਰ ਫਿਰ ਬਲਦਾਂ ਨੂੰ ਜੋ ਕੇ ਖੇਤ ਵਾਲੇ ਪਾਸੇ ਦੀ ਤਿਆਰੀ ਕਰਦਾ ਹੈ। ਹੁਣ ਬਲਦ ਵਰਖਾ ਵੇਖ ਕੇ, ਸਾਉਣ ਦਾ ਮਹੀਨਾ ਵੇਖ ਕੇ ਉਹਨਾਂ ਨੂੰ ਕੰਮ ਬਹੁਤਾ ਕਰਨਾ ਪੈ ਗਿਆ, ਉਹਨਾਂ ਦਾ ਮਨ ਉਦਾਸ ਹੋ ਗਿਆ। ਐਗਜ਼ੈਂਪਲ ਲਈ ਹੈ ਮਹਾਰਾਜ ਨੇ। ਦੂਜੀ ਗੱਲ ਕੀਤੀ ਨਿਰਧਨਾ। ਹੁਣ ਜਿਨ੍ਹਾਂ ਕੋਲ ਧਨ ਹੈ ਉਹ ਤੇ ਮੌਸਮ ਦੇ ਅਨੁਕੂਲ ਸਹੂਲਤਾਂ ਮਾਣਦੇ ਨੇ, ਪਰ ਜਦੋਂ ਸਾਉਣ ਦੇ ਮਹੀਨੇ ਵਿੱਚ ਵਰਖਾ ਬਹੁਤੀ ਪੈ ਜਾਵੇ, ਜਿਹੜਾ ਗਰੀਬ ਹੈ, ਨਿਰਧਨਾ, ਜਿਹਦੇ ਕੋਲ ਦੌਲਤ ਨਹੀਂ, ਉਹਨੂੰ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ। ਕਿਉਂ? ਕਿਉਂਕਿ ਵਰਖਾ ਦੇ ਵਿੱਚ ਸਮਾਜਿਕ ਤੌਰ ਤੇ ਕੰਮ ਘਟ ਜਾਂਦੇ ਹਨ। ਜਿਹੜਾ ਬੰਦਾ ਦਿਹਾੜੀਦਾਰ ਹੈ, ਜਦੋਂ ਤੜਕਸਾਰ ਵਰਖਾ ਪੈਣੀ ਸ਼ੁਰੂ ਹੋ ਗਈ ਤੇ ਉਹਨੂੰ ਦਿਹਾੜੀ ਮਿਲਣੀ ਔਖੀ ਹੋ ਜਾਣੀ ਹੈ, ਉਹਨੂੰ ਮੁਸ਼ਕਲ ਹੋ ਜਾਣਾ ਹੈ। ਮਹਾਰਾਜ ਕਹਿੰਦੇ ਚੌਂ ਵਿਛੋੜਾ ਹੋਏ, ਸਾਉਣ ਦੀ ਵਰਖਾ ਦਾ ਚਾਰ ਜਣਿਆਂ ਨੂੰ ਦੁੱਖ ਹੁੰਦਾ ਹੈ। ਪਹਿਲਾ ਬਲਦ ਦਾ ਜ਼ਿਕਰ ਕੀਤਾ, ਗਾਈ ਪੁੱਤਾ, ਤੇ ਦੂਜਾ ਨਿਰਧਨਾ, ਜਿਹੜੇ ਗਰੀਬ ਲੋਕ ਨੇ ਉਹਨਾਂ ਲਈ ਮੁਸ਼ਕਲ ਖੜ੍ਹ ਗਈ ਕਿਉਂਕਿ ਉਹਨਾਂ ਦਾ ਰੁਜ਼ਗਾਰ ਬੰਦ ਹੋ ਜਾਂਦਾ ਹੈ। ਤੀਜੀ ਗੱਲ ਹੈ ਪੰਥੀ। ਪੰਥੀ ਹੁੰਦਾ ਹੈ ਰਾਹੀ, ਜਿਹਨੇ ਸੜਕਾਂ ਦੇ ਰਾਹਾਂ ਦੇ ਉੱਤੇ ਸਫ਼ਰ ਕਰਨਾ ਹੈ, ਕਿਉਂਕਿ ਪੁਰਾਣੇ ਸਮੇਂ ਵਿੱਚ ਚਿੱਕੜ ਹੁੰਦਾ ਸੀ, ਪੁਰਾਣੇ ਸਮੇਂ ਵਿੱਚ ਰਾਹ ਕੱਚੇ ਹੋਇਆ ਕਰਦੇ ਸਨ, ਟੋਏ ਹੋਇਆ ਕਰਦੇ ਸਨ, ਇਸ ਲਈ ਰਾਹੀ ਨੂੰ ਬੜਾ ਨੁਕਸਾਨ ਝੱਲਣਾ ਪੈਂਦਾ ਸੀ, ਉਹਦਾ ਕੰਮਕਾਰ ਵੀ ਠੱਪ ਹੋ ਜਾਂਦਾ ਸੀ, ਉਹ ਹੈ ਹੀ ਰਾਹੀ ਤੇ ਉਹਨੂੰ ਵਰਖਾ ਦੇ ਵਿੱਚ ਬੜੀ ਮੁਸ਼ਕਲ ਹੁੰਦੀ ਸੀ। ਤੇ ਚੌਥਾ ਸ਼ਬਦ ਮਹਾਰਾਜ ਨੇ ਵਰਤਿਆ ਚਾਕਰ, ਜਿਹੜਾ ਨੌਕਰ ਹੈ। ਹੁਣ ਜਿਹੜਾ ਇੱਕ ਕੰਮ ਕਰਨ ਵਾਲਾ ਨੌਕਰ ਹੈ, ਚਾਕਰ ਹੈ, ਬਹੁਤੀ ਵਰਖਾ ਪੈਣ ਕਰਕੇ ਉਹਦਾ ਵੀ ਕੰਮ ਵੱਧ ਜਾਂਦਾ ਹੈ, ਕਿਉਂਕਿ ਆਪਾਂ ਘਰਾਂ ਦੀ ਗੱਲ ਕਰ ਲਈਏ, ਵਿਹੜੇ ਦੇ ਵਿੱਚ ਪਾਣੀ, ਫਰਸ਼ ਦੇ ਵਿੱਚ ਪਾਣੀ, ਦੁਕਾਨਾਂ ਦੇ ਉੱਤੇ ਪਾਣੀ, ਤੇ ਉਹਦਾ ਸਾਫ਼ ਸਫਾਈ ਦਾ ਕੰਮ ਜਿਹੜਾ ਹੈ ਬਹੁਤਾ ਵੱਧ ਜਾਂਦਾ ਹੈ, ਚਾਕਰ ਨੂੰ ਵੀ ਔਖਾ ਹੋ ਜਾਂਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਇਹਨਾਂ ਮੁਲਕਾਂ ਦੇ ਵਿੱਚ ਕਈ ਲੋਕ ਕਹਿੰਦੇ ਜੇ ਸਨੋ ਪੈਂਦੀ ਹੈ ਤੇ ਬੜਾ ਖੂਬਸੂਰਤ ਨਜ਼ਾਰਾ ਹੈ, ਪਰ ਜਿਹੜੇ ਮਿਹਨਤੀ ਕਿਰਤੀ ਲੋਕ ਨੇ ਉਹ ਕਹਿੰਦੇ ਸਨੋ ਪੈਣ ਦੇ ਨਾਲ ਭਾਈ ਸਾਡਾ ਕੰਮ ਠੱਪ ਹੋ ਜਾਂਦਾ ਹੈ। ਤੋ ਕੁਝ ਮੌਸਮ ਦੇ ਵਿੱਚ ਲੋਕਾਂ ਨੂੰ ਖੁਸ਼ੀ ਹੁੰਦੀ ਹੈ ਤੇ ਕੁਝ ਕੁ ਜਣਿਆਂ ਨੂੰ ਗਮੀ ਹੁੰਦੀ ਹੈ। ਮੌਸਮ ਉਹੀ ਹੈ, ਇਹ ਦੋ ਸ਼ਲੋਕਾਂ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਦਾਹਰਨਾਂ ਦਿੱਤੀਆਂ। ਹੁਣ ਬੜੇ ਧਿਆਨ ਨਾਲ ਸੁਣਿਓ, ਇਹਨਾਂ ਸ਼ਲੋਕਾਂ ਨੂੰ ਗੁਰੂ ਸਾਹਿਬ ਨੇ ਉਚਾਰਨ ਕਿਉਂ ਕੀਤਾ ਜਾਂ ਫਿਰ ਮਹਾਰਾਜ ਕਹਿਣਾ ਕੀ ਚਾਹੁੰਦੇ ਨੇ, ਇਹ ਵੀ ਤੇ ਅਸੀਂ ਸਮਝਣਾ ਹੈ ਨਾ। ਇਹਨੂੰ ਹੀ ਤੇ ਸਿਮਰਨ ਕਹਿੰਦੇ ਆ, ਇਹਨੂੰ ਹੀ ਤੇ ਬੰਦਗੀ ਕਹਿੰਦੇ ਆ। ਬਾਣੀ ਨੂੰ ਪੜ੍ਹ ਕੇ ਆਪਾਂ ਇਹ ਧਿਆਨ ਜੋੜੀਏ ਵੀ ਗੁਰੂ ਸਾਹਿਬ ਕਹਿਣਾ ਕੀ ਚਾਹੁੰਦੇ ਨੇ। ਇਹਦੇ ਉੱਤੇ ਅਸੀਂ ਆਪਣੇ ਮਾਈਂਡ ਦੀ ਐਕਸਰਸਾਈਜ਼ ਕਰੀਏ, ਪ੍ਰੈਕਟਿਸ ਕਰੀਏ ਤੇ ਸਪਸ਼ਟ ਹੋਵੇਗਾ। ਵਰਖਾ ਪੈਂਦੀ ਹੈ ਬਾਣੀ ਦੀ, ਜੋ ਗੁਰੂ ਨਾਨਕ ਪਾਤਸ਼ਾਹ ਕਹਿਣਾ ਚਾਹ ਰਹੇ ਨੇ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਜਿਵੇਂ ਬਾਹਰੀ ਵਰਖਾ ਦੇ ਵਿੱਚ ਕੁਝ ਕੁ ਜਣੇ ਉਦਾਸ ਹੋ ਗਏ ਤੇ ਕੁਝ ਕੁ ਜਣੇ ਖੁਸ਼ ਹੋ ਗਏ, ਇਸੇ ਤਰ੍ਹਾਂ ਬਾਣੀ ਦੀ ਅੰਮ੍ਰਿਤਮਈ ਵਰਖਾ ਦੇ ਨਾਲ ਜਿਹੜੇ ਜਗਿਆਸੂ ਨੇ, ਚਾਹਵਾਨ ਨੇ, ਉਹਨਾਂ ਦਾ ਦਿਲ ਖੁਸ਼ ਹੋ ਗਿਆ। ਜਿਹੜੇ ਆਪਣੇ ਭੈੜੇ ਕਰਮਾਂ ਨੂੰ ਚੰਗਿਆਂ ਵਿੱਚ ਤਬਦੀਲ ਨਹੀਂ ਕਰਨਾ ਚਾਹੁੰਦੇ, ਉਹਨਾਂ ਦਾ ਮਨ ਉਦਾਸ ਹੋ ਗਿਆ। ਉਹਨਾਂ ਨੂੰ ਗੁਰੂ ਦੀ ਬਾਣੀ, ਗੁਰੂ ਦਾ ਵਾਕ, ਗੁਰੂ ਦਾ ਗਿਆਨ ਚੰਗਾ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ। ਜੇ ਕੋ ਬੋਲੇ ਸੱਚ, ਕੂੜਾ ਜਲ ਜਾਵੇ। ਸੱਚ ਬੋਲਣ ਦੇ ਨਾਲ ਜਿਹੜੇ ਕੂੜੇ ਲੋਕ ਨੇ, ਝੂਠੇ ਲੋਕ ਨੇ, ਉਹਨਾਂ ਦੇ ਅੰਦਰ ਸਾੜਾ ਪੈਦਾ ਹੋ ਜਾਂਦਾ ਹੈ, ਉਹਨਾਂ ਦਾ ਮਨ ਉਦਾਸ ਹੋ ਜਾਂਦਾ ਹੈ। ਜਿਵੇਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਜਿਨ੍ਹਾਂ ਦੇ ਚਿੱਤ ਕਠੋਰ ਨੇ, ਉਹ ਗੁਰੂ ਦੀ ਅੰਮ੍ਰਿਤਮਈ ਬਾਣੀ ਦੀਆਂ ਵਰਖਾ, ਬਾਣੀ ਦਾ ਸੱਚ ਸਿਧਾਂਤ ਉਹਨਾਂ ਨੂੰ ਪਸੰਦ ਨਹੀਂ ਆਉਂਦਾ। ਜਿਵੇਂ ਵਰਖਾ ਦੇ ਵਿੱਚ ਗਾਈ ਕੁੱਤਾ ਨਿਰਤ ਨਾ ਪੰਥੀ ਚਾਕਰ ਹੋਏ, ਇਹਨਾਂ ਨੂੰ ਮੁਸੀਬਤ ਛਿੜ ਜਾਂਦੀ ਹੈ। ਇਸੇ ਤਰ੍ਹਾਂ ਬਾਣੀ ਦੇ ਸੱਚ ਦੇ ਅੱਗੇ ਜਿਹੜੇ ਝੂਠੇ ਲੋਕ ਨੇ, ਉਹਨਾਂ ਨੂੰ ਵੀ ਫਿਰ ਸਤਿਗੁਰੂ ਕਹਿੰਦੇ ਵੀ ਬਹੁਤ ਔਖਾ ਹੋ ਜਾਂਦਾ ਹੈ। ਗੁਰਬਾਣੀ ਦੇ ਵਿੱਚ ਕਈ ਐਸੀਆਂ ਉਦਾਹਰਨਾਂ ਨੇ। ਇੱਕ ਆਪਾਂ ਬਚਨ ਪੜ੍ਹਦੇ ਹਾਂ ਜਿੱਥੇ ਸਤਿਗੁਰੂ ਜੀ ਨੇ ਕਿਹਾ, ਦੁਰਮਤ ਭਾਗਹੀਣ ਮਤ ਫੀਕੇ, ਨਾਮ ਸੁਨਤ ਆਵੇ ਮਨ ਰੋਹੈ। ਮਹਾਰਾਜ ਕਹਿੰਦੇ ਭੈੜੀ ਮਤ ਦੇ ਲੋਕ, ਸੋਚ ਦੇ ਫਿੱਕੇ ਲੋਕ, ਜਿਨ੍ਹਾਂ ਦੀ ਸੋਚ ਦੇ ਵਿੱਚ ਸੱਚ ਨੂੰ ਸੁਣਨ ਦਾ ਪਿਆਰ ਸੁਭਾਅ ਹੀ ਨਹੀਂ, ਉਹਨਾਂ ਨੂੰ ਜੇ ਚੰਗੀ ਗੱਲ ਦੱਸ ਦਈਏ, ਨਾਮ ਸੁਨਤ ਆਵੇ ਮਨ ਰੋਹੈ, ਰੋਹੇ ਦਾ ਅਰਥ ਹੈ ਗੁੱਸਾ, ਉਹਨਾਂ ਨੂੰ ਮਨ ਦੇ ਵਿੱਚ ਗੁੱਸਾ ਆ ਜਾਂਦਾ ਹੈ। ਜਿਵੇਂ ਹੁਣ ਪਿੱਛੇ ਜੇ ਆਪਾਂ ਦੇਖ ਸਕਦੇ ਹਾਂ, ਕਈ ਪ੍ਰਚਾਰਕਾਂ ਨੇ ਜਿਹੜਾ ਇਹ ਚੌਪਹਿਰਾ ਸਾਹਿਬ ਪ੍ਰਚਲਿਤ ਹੋਇਆ, ਇਹਦਾ ਵਿਰੋਧ ਕੀਤਾ। ਵਿਰੋਧ ਦਾ ਮਤਲਬ ਇਹ ਸੀ ਕਿ ਬਾਣੀ ਪੜ੍ਹਨੀ ਚੰਗੀ ਗੱਲ ਹੈ, ਪਰ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਬਾਣੀਆਂ ਨੇ, ਉਹਨਾਂ ਬਾਣੀਆਂ ਬਾਰੇ ਅਸੀਂ ਜਾਣਦੇ ਹੀ ਨਹੀਂ। ਪਹਿਰਿਆਂ ਦੇ ਉੱਤੇ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਥਿੱਤੀ ਬਾਣੀ ਗੌੜੀ ਰਾਗ ਦੇ ਵਿੱਚ ਦਰਜ ਹੈ, ਵਾਰ ਸੱਤ ਸੱਤ ਵਾਰਾਂ ਦਾ ਉਪਦੇਸ਼ ਬਾਣੀ ਦੇ ਵਿੱਚ ਦਰਜ ਹੈ। ਇਹਨਾਂ ਬਾਣੀਆਂ ਨੂੰ ਪੜ੍ਹਨ ਦੇ ਪ੍ਰਤੀ ਅਸੀਂ, ਸਹਿਜ ਪਾਠ ਦੇ ਪ੍ਰਤੀ ਕਦੇ ਅਸੀਂ ਜਿਹੜਾ ਆਪਣੇ ਮਨ ਦੇ ਅੰਦਰ ਸ਼ੁਰੂਆਤ ਨਹੀਂ ਕੀਤੀ, ਚਾਅ ਪੈਦਾ ਨਹੀਂ ਕੀਤਾ। ਜਿਹੜੀਆਂ ਬਾਣੀਆਂ ਗੁਰੂ ਗ੍ਰੰਥ ਸਾਹਿਬ ਜੀ ਦਾ ਹੈਡਿੰਗ ਹੀ ਨਹੀਂ, ਜਿਵੇਂ ਦੁੱਖ ਭੰਜਨੀ ਬਾਣੀ ਆਪਾਂ ਬਣਾ ਲਿਆ ਚੌਪਹਿਰਾ ਸਾਹਿਬ, ਉਹਨਾਂ ਲੋਕਾਂ ਨੇ, ਜਿਹੜੇ ਲੋਕਾਂ ਨੇ, ਪ੍ਰਚਾਰਕਾਂ ਨੇ ਬਹੁਤ ਸੱਚ ਬੋਲਿਆ, ਇਹਨਾਂ ਲੋਕਾਂ ਨੂੰ ਬੁਰਾ ਲੱਗਿਆ ਵੀ ਤੁਸੀਂ ਚੁਪਹਿਰਾ ਸਾਹਿਬ ਬਾਰੇ ਕਿਉਂ ਬੋਲਿਆ। ਜਿਵੇਂ ਬਾਣੀ ਦਾ ਬਚਨ ਆਪਾਂ ਵਿਚਾਰਿਆ, ਨਾਮ ਸੁਨਤ ਆਵੇ ਮਨ ਰੋਹੈ, ਜਿਵੇਂ ਦੁੱਖ ਭੰਜਨੀ ਬਾਣੀ ਸੁਖਮਨਾ ਸਾਹਿਬ ਵੀ ਪ੍ਰਚਲਿਤ ਹੋ ਗਿਆ। ਜਿਹੜੀ ਬਾਣੀ ਸਾਨੂੰ ਗੁਰੂ ਸਾਹਿਬ ਨੇ ਉਚਾਰਨ ਕਰਕੇ ਦਿੱਤੀ, ਉਹ ਬਾਣੀ ਸਾਨੂੰ ਕਿਉਂ ਪਸੰਦ ਨਹੀਂ ਆ ਰਹੀ? ਜਾਂ ਇਸ ਬਾਣੀ ਦੇ ਵਿੱਚ ਕੋਈ ਘਾਟ ਹੈ, ਜਾਂ ਸਾਨੂੰ ਹੋਰ ਰਸਤਾ ਲੱਭਣਾ ਪੈ ਰਿਹਾ ਹੈ, ਜਾਂ ਫਿਰ ਉਹ ਲੋਕ ਇਹੀ ਸਾਬਤ ਕਰਨਾ ਚਾਹ ਰਹੇ ਨੇ। ਪਿਆਰ ਵਾਲਿਓ, ਪੂਰਾ ਪ੍ਰਭ ਅਰਾਧਿਆ, ਪੂਰਾ ਜਗ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸੀਂ ਪੂਰੇ ਗੁਰੂ ਦੇ ਸਿਧਾਂਤ ਨਾਲ ਜੁੜ ਜਾਏ ਨਾ, ਮਨ ਨੂੰ ਖੁਸ਼ੀ ਹੋਵੇਗੀ। ਪਰ ਮਹਾਰਾਜ ਕਹਿੰਦੇ ਜਿਹੜੇ ਲੋਕਾਂ ਨੂੰ ਸੱਚ ਭਾਉਂਦਾ ਨਹੀਂ, ਉਹਨਾਂ ਲੋਕਾਂ ਲਈ ਮੁਸ਼ਕਲ ਹੋ ਜਾਂਦੀ ਹੈ। ਸੋ ਜਿੱਥੇ ਆਪਾਂ ਇਹ ਸਾਉਣ ਦੇ ਮਹੀਨੇ ਦੇ ਵਿੱਚ ਮਲਾਰ ਰਾਗ ਦੀਆਂ ਦੋ ਬਚਨਾਂ ਦੇ, ਦੋ ਸ਼ਲੋਕਾਂ ਦੇ ਆਪਾਂ ਵਿਚਾਰ ਸਾਂਝੇ ਕੀਤੇ ਨੇ ਵੀ ਕਿੱਡਾ ਕੀਮਤੀ ਉਪਦੇਸ਼ ਸਤਿਗੁਰੂ ਜੀ ਸਾਡੀ ਝੋਲੀ ਪਾ ਰਹੇ ਨੇ। ਆਓ ਉੱਥੇ ਆਪਾਂ ਸਾਉਣ ਮਹੀਨੇ ਦਾ ਜਿਹੜਾ ਮਹਾਰਾਜ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਇਹਨਾਂ ਦੇ ਆਪਾਂ ਅੱਖਰੀ ਅਰਥ ਵਿੱਚ ਜੁੜਨ ਦਾ ਯਤਨ ਕਰੀਏ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਹਾਰਾਜ ਕਹਿੰਦੇ ਸਾਉਣ ਦੇ ਮਹੀਨੇ ਦੇ ਵਿੱਚ ਜੀਵ ਰੂਪ ਇਸਤਰੀ ਜਿਨ੍ਹਾਂ ਦਾ ਮਨ ਗੁਰੂ ਨਾਲ ਜੁੜਨ ਦੇ ਲਈ ਉਛਾਲਾ ਖਾਂਦਾ ਹੈ, ਉਮਕਿਓ ਹੀਓ ਮਿਲਣ ਪ੍ਰਭ ਤਾਈਂ। ਸਤਿਗੁਰੂ ਕਹਿੰਦੇ ਉਹ ਮਾਲਕ ਦੇ ਕਮਲ ਰੂਪੀ ਚਰਨਾਂ ਦੇ ਨਾਲ ਪਿਆਰ ਪਾ ਕੇ ਚੰਗੇ ਰਸ ਵਾਲੇ ਬਣ ਜਾਂਦੇ ਨੇ। ਸਰਸੀ ਜਿਵੇਂ ਫਲਾਂ ਦੇ ਵਿੱਚ ਰਸ ਭਰਿਆ ਹੁੰਦਾ ਹੈ ਨਾ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਗੁਰਮੁਖ ਦੇ ਚੰਗੇ ਇਨਸਾਨ ਦੇ ਅੰਦਰ ਗੁਣਾਂ ਦਾ ਰਸ ਭਰਿਆ ਹੁੰਦਾ ਹੈ। ਸਾਵਣ ਸਾਵਣ ਦੇ ਮਹੀਨੇ ਵਿੱਚ ਸਰਸੀ ਕਾਮਣੀ ਕਦੋਂ? ਚਰਨ ਕਮਲ ਸੋ ਪਿਆਰ। ਜਿਹੜਾ ਕਮਲ ਸ਼ਬਦ ਹੈ ਨਾ, ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਮਲ ਦੀ ਉਦਾਹਰਨ ਬਹੁਤ ਆਈ ਹੈ। ਵੈਸੇ ਤੇ ਕੁਦਰਤ ਦੇ ਵਿੱਚ ਫੁੱਲ ਬਹੁਤ ਨੇ, ਕਿੰਨੇ ਹੀ ਫੁੱਲ ਨੇ, ਕਿੰਨੇ ਗੀਤ, ਕਿੰਨੀਆਂ ਲਿਖਤਾਂ, ਕਿੰਨੀਆਂ ਕਵਿਤਾਵਾਂ, ਕਿੰਨੇ ਲੇਖ, ਕਿੰਨੀਆਂ ਕਿਤਾਬਾਂ ਫੁੱਲਾਂ ਦੇ ਉੱਤੇ ਲਿਖੀ ਹੋਈ ਹੈ। ਪਰ ਕਾਰਨ ਕੀ ਹੈ, ਮਹਾਰਾਜ ਨੇ ਕਮਲ ਦੀ ਉਦਾਹਰਨ ਦੁਨੀਆ ਦੇ ਸਾਰੇ ਫੁੱਲਾਂ ਤੋਂ ਵੱਧ ਬਾਣੀ ਦੇ ਵਿੱਚ ਲਈ ਹੈ। ਉਹਦਾ ਕਾਰਨ ਇੱਕੋ ਹੈ, ਬਾਕੀ ਫੁੱਲਾਂ ਨੂੰ ਮਾਹੌਲ ਮਿਲ ਜਾਂਦਾ ਹੈ, ਵਧੀਆ ਜ਼ਮੀਨ ਮਿਲ ਜਾਂਦੀ ਹੈ, ਵਧੀਆ ਬਾਗ ਮਿਲ ਜਾਂਦਾ ਹੈ, ਵਧੀਆ ਗਮਲੇ ਮਿਲ ਜਾਂਦੇ ਨੇ, ਵਧੀਆ ਮਾਲੀ ਮਿਲ ਜਾਂਦਾ ਹੈ, ਵਧੀਆ ਸਹੂਲਤਾਂ ਮਿਲ ਜਾਂਦੀਆਂ ਨੇ। ਬਾਕੀ ਫੁੱਲਾਂ ਨੂੰ ਉਹਨਾਂ ਦੇ ਆਲੇ ਦੁਆਲੇ ਹਰਿਆਵਲੀ ਹੋਵੇਗੀ, ਉਹਨਾਂ ਦੇ ਆਲੇ ਦੁਆਲੇ ਬਾਗ ਮਾਹੌਲ ਹੋਵੇਗਾ, ਪਰ ਕਮਲ ਦੇ ਫੁੱਲ ਨੂੰ ਮਾਹੌਲ ਨਹੀਂ ਮਿਲਦਾ। ਇਹਦੇ ਬਾਵਜੂਦ ਵੀ ਉਹ ਚਿੱਕੜ ਦੇ ਵਿੱਚੋਂ ਉੱਠ ਕੇ ਖਲੋ ਜਾਂਦਾ ਹੈ। ਤਾਂ ਹੀ ਕਰਕੇ ਕਮਲ ਨੂੰ ਜ਼ਿਆਦਾ ਬਾਣੀ ਦੇ ਵਿੱਚ ਉਦਾਹਰਨਾਂ ਦੇ ਤੌਰ ਤੇ ਮਹਾਰਾਜ ਨੇ ਲਿਆ ਹੈ। ਕਦੇ ਵੀ ਆਪਣੇ ਆਲੇ ਦੁਆਲੇ ਦੇ ਮਾਹੌਲ ਨੂੰ ਕੋਸੋ ਨਾ, ਕਦੇ ਵੀ ਇਹ ਨਾ ਕਹੋ ਵੀ ਮੈਂ ਬੁਰੇ ਲੋਕਾਂ ਵਿੱਚ ਇਹਨਾਂ ਲੋਕਾਂ ਨੂੰ ਮਿਲਦਾ, ਇਹਨਾਂ ਲੋਕਾਂ ਵਿੱਚ ਰਹਿ ਰਿਹਾ। ਨਹੀਂ, ਸਗੋਂ ਤੁਸੀਂ ਉਹਨਾਂ ਲੋਕਾਂ ਵਿੱਚ ਰਹਿ ਕੇ ਕਮਲ ਦੇ ਵਾਂਗ ਮਿਹਨਤੀ ਤੇ ਲਗਨ ਵਾਲੇ ਇਨਸਾਨ ਬਣ ਕੇ ਦਿਖਾਓ।
ਆਲਸੀਆਂ ਦੇ ਵਿੱਚ ਰਹਿ ਕੇ ਜਿਹੜਾ ਮਿਹਨਤੀ ਬਣੇਗਾ, ਉਹ ਸਾਰੇ ਲੋਕਾਂ ਦਾ ਕੇਂਦਰਿਤ ਨਿਸ਼ਾਨਾ ਬਣੇਗਾ, ਉਹਦੀ ਨਿਗਾਹ ਬਣੇਗੀ। ਦੇਖੋ ਨਾ, ਜਿਹੜੇ ਲੋਕ ਇਤਿਹਾਸ ਪੜ੍ਹੀਏ ਤੇ ਸਾਨੂੰ ਬੜਾ ਕੁਝ ਸਪਸ਼ਟ ਹੁੰਦਾ ਹੈ, ਬਹੁਤ ਕੁਝ ਸਾਨੂੰ ਮਿਲਦਾ ਹੈ। ਬਾਣੀ ਦੇ ਵਿੱਚ ਜ਼ਿਕਰ ਕੀਤਾ ਨਾ, ਨੀਚਾ ਊਚ ਕਰੇ ਮੇਰਾ ਗੋਬਿੰਦ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਜਿਹੜੇ ਹੈ ਹੀ ਵੱਡੇ ਨੇ, ਜਿੱਥੇ ਨੀਚ ਸਮਾਧੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਮਹਾਰਾਜ ਕਹਿੰਦੇ ਰੱਬ ਦੀ ਬਖਸ਼ਿਸ਼ ਹੀ ਉੱਥੇ ਹੈ ਜਦੋਂ ਤੁਸੀਂ ਨਿਮਾਣੇ ਦੇ ਹੱਕ ਵਿੱਚ ਖੜ ਜਾਓਗੇ। ਇਹਦਾ ਮਤਲਬ ਵੱਡੇ ਤੇ ਵੱਡੇ ਹੁੰਦੇ ਹੀ ਨੇ, ਪਰ ਜਦੋਂ ਗਰੀਬ ਤੋਂ ਕੋਈ ਅਮੀਰ ਬਣਦਾ ਹੈ, ਉਹ ਸਾਰਿਆਂ ਦਾ ਦਿੱਖ ਦਾ ਕੇਂਦਰ ਬਣ ਜਾਂਦਾ ਹੈ। ਜਿਹਨੂੰ ਸਾਰੇ ਲੋਕ ਨਲਾਇਕ ਕਹਿ ਰਹੇ ਸਨ, ਜਦੋਂ ਉਹ ਨੰਬਰ ਲੈ ਕੇ ਪ੍ਰਾਪਤੀ ਕਰਦਾ ਹੈ, ਉਹਦੀ ਚਰਚਾ ਛਿੜ ਜਾਂਦੀ ਹੈ। ਜਿਹਨੂੰ ਕਬੀਰ ਨੂੰ ਸਾਰੇ ਲੋਕ ਜੁਲਾਹਾ ਜਾਂ ਨੀਵੀਂ ਜਾਤੀ ਨੀਵੀਂ ਬਰਾਦਰੀ ਦਾ ਕਹਿ ਰਹੇ ਸੀ, ਪਰ ਨਾਮ ਜਪ ਤੋਂ ਚੌਂਕਟ ਮੰਨੈ, ਫਿਰ ਕਬੀਰ ਕਬੀਰ ਹੋ ਗਈ, ਭਇਓ ਕਬੀਰ ਕਬੀਰ। ਜਿਹਨੂੰ ਲੋਕ ਅਮਰੂ ਨਿਥਾਵਾਂ ਜਾਂ ਹੋਰ ਕਈ ਸ਼ਬਦਾਂ ਦੇ ਨਾਲ ਕਹਿ ਰਹੇ ਸਨ, ਪਰ ਜਦੋਂ ਉਹਨਾਂ ਨੇ ਮਿਹਨਤ ਕੀਤੀ, ਗੁਰੂ ਦੇ ਚਰਨਾਂ ਵਿੱਚ ਜੁੜ ਕੇ ਬਾਣੀ ਦੇ ਬਾਬਤ ਚਾਨਣਾ ਪੈਦਾ ਕੀਤਾ, ਫਿਰ ਉਹਨਾਂ ਲੋਕਾਂ ਨੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਜਿਹਨੂੰ ਕਹਿੰਦੇ ਸਨ ਇਹ ਭਾਈ ਜੇਠਾ ਸਿਰ ਤੇ ਘੁੰਗਣੀਆਂ ਚੁੱਕਣ ਵਾਲਾ ਅਨਾਥ ਬੱਚਾ, ਇਹਦਾ ਘਰ ਨਹੀਂ ਹੈ, ਪਰ ਜਦੋਂ ਮਿਹਨਤ ਕੀਤੀ, ਲਗਨ ਕੀਤੀ, ਆਲੇ ਦੁਆਲੇ ਚਿੱਕੜ ਤੇ ਵਿੱਚ ਕਮਲ ਦਾ ਫੁੱਲ। ਜਦੋਂ ਭਾਈ ਜੇਠਾ ਜੀ ਨੇ ਮਿਹਨਤ ਕੀਤੀ, ਲਗਨ ਦੇ ਨਾਲ, ਬਾਣੀ ਦੇ ਪਿਆਰ ਦੇ ਨਾਲ ਪ੍ਰਗਟ ਹੋਏ, ਤੇ ਉਦੋਂ ਫਿਰ ਲੋਕਾਂ ਕਿਹਾ ਗੁਰੂ ਰਾਮਦਾਸ ਰੱਖੋ ਸ਼ਰਨਾਈ। ਤਾਂ ਕਰਕੇ ਮਹਾਰਾਜ ਨੇ ਕਮਲ ਦੀ ਉਦਾਹਰਨ ਸਭ ਤੋਂ ਵੱਧ ਲਈ ਹੈ। ਮਹਾਰਾਜ ਕਹਿੰਦੇ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਜਿਨ੍ਹਾਂ ਨੇ ਇੱਕ ਪਰਮਾਤਮਾ ਦੇ ਨਾਮ ਨੂੰ ਆਪਣਾ ਆਸਰਾ ਬਣਾ ਲਿਆ, ਉਹਨਾਂ ਦਾ ਮਨ ਤੇ ਤਨ ਸੱਚ ਪਰਮਾਤਮਾ ਦੇ ਰੰਗ ਦੇ ਵਿੱਚ ਰਤਿਆ ਜਾਂਦਾ ਹੈ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਵਿਸ਼ੇ ਵਿਕਾਰ ਦੇ ਕੂੜੇ ਰੰਗ ਨੂੰ, ਵਿਖਿਆ ਨੂੰ ਗੁਰੂ ਸਾਹਿਬ ਕਹਿੰਦੇ ਉਹ ਸਵਾਹ ਜਾਣ ਕੇ, ਛਾਰ ਖੇਹ ਜਾਣ ਕੇ ਛੱਡ ਦਿੰਦੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਗੁਰੂ ਦੇ ਕੋਲ ਆ ਕੇ, ਮਿਲ ਸਾਧੂ, ਗੁਰੂ ਨੂੰ ਮਿਲ ਕੇ ਮਹਾਰਾਜ ਕਹਿੰਦੇ ਤੂੰ ਅੰਮ੍ਰਿਤਮਈ ਬੂੰਦ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾ ਲਾ। ਇਹ ਤੇਰੇ ਲਈ ਹੈ ਬੂੰਦ, ਪਰ ਇਹ ਤੇਰੇ ਲਈ ਬਹੁਤ ਵੱਡੀ ਦਾਤ ਹੈ। ਜੇ ਤੂੰ ਕਿਨ ਕਹੇ ਇੱਕ ਜਿਸ ਜੀ ਪਛਤਾਵੈ, ਤਾਂ ਕਿ ਮਹਿਮਾ ਗਨੀ ਨਾ ਆਵੇ।
ਵਣ ਤਿਣ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ। ਸਤਿਗੁਰੂ ਕਹਿੰਦੇ ਉਹਨੂੰ ਸਾਰਾ ਕੁਦਰਤ ਮੌਲਿਆ ਹੋਇਆ ਬੜਾ ਸੋਹਣਾ, ਬੜਾ ਖੂਬਸੂਰਤ ਲੱਗਦਾ। ਕਿਉਂ? ਕਿਉਂਕਿ ਜਿਹਦਾ ਅੰਦਰ ਦਿਲ ਖੁਸ਼ ਹੋ ਗਿਆ। ਜਦੋਂ ਬੰਦੇ ਦਾ ਦਿਲ ਹੀ ਉਦਾਸ ਹੋਏ, ਮਨ ਦੇ ਅੰਦਰ ਔਗੁਣਾਂ ਦਾ ਪਛਤਾਵਾ ਹੋਵੇ, ਉਹਨੂੰ ਬਾਹਰ ਵੀ ਕੁਝ ਚੰਗਾ ਨਹੀਂ ਲੱਗਦਾ। ਪਰ ਜਿਹੜਾ ਸਾਵਣ ਸਰਸੀ ਕਾਮਣੀ ਦੀ ਦਾਤ ਪ੍ਰਾਪਤ ਕਰ ਗਿਆ, ਚਰਨ ਕਮਲ ਸੁ ਪਿਆਰ, ਇੱਕੋ ਨਾਮ ਆਧਾਰ, ਅੰਮ੍ਰਿਤ ਬੂੰਦ ਸੁਹਾਵਣੀ ਨੂੰ ਗੁਰੂ ਨੂੰ ਮਿਲ ਕੇ ਏਡੀਆਂ ਰਹਿਮਤਾਂ ਮਾਣ ਗਿਆ, ਸਤਿਗੁਰੂ ਕਹਿੰਦੇ ਉਹਦੇ ਲਈ ਨਾਨਕ ਭਗਤਾਂ ਸਦਾ ਵਿਗਾਸ, ਉਹਦੇ ਵਾਸਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ। ਸਤਿਗੁਰੂ ਕਹਿੰਦੇ ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਉਹਦੇ ਅੰਦਰ ਇੱਛਾ ਪੈਦਾ ਹੋ ਜਾਂਦੀ ਹੈ ਮਾਲਕ ਦੀ ਪ੍ਰਾਪਤੀ ਦੀ। ਉਹਦੀ ਰਹਿਮਤ ਹੀ ਜਿਹੜੀ ਘਾਲਣਾ ਦੇ ਵਿੱਚੋਂ ਰਹਿਮਤ ਪੈਦਾ ਹੁੰਦੀ ਹੈ, ਫਿਰ ਉਹਨੂੰ ਮਿਲਾਪ ਦਾ ਰਸਤਾ ਦਿਖਾ ਦਿੰਦੀ ਹੈ। ਜਿਨੀ ਸਖੀਏ, ਜਿਨ੍ਹਾਂ ਪਿਆਰਿਆਂ ਸੱਜਣਿਆਂ ਨੇ ਪ੍ਰਭ ਪਾਇਆ, ਮਹਾਰਾਜ ਕਹਿੰਦੇ ਹਉ ਤਿਨ ਕੈ ਸਦ ਬਲਿਹਾਰ, ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਇਸ ਲਈ ਮਹਾਰਾਜ ਕਹਿੰਦੇ ਨੇ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ, ਹਉ ਤਿਨ ਕੈ ਸਦ ਬਲਿਹਾਰ। ਮੈਂ ਉਹਨਾਂ ਤੋਂ ਸਦਕੇ ਕੁਰਬਾਨ ਜਾਂਦਾ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਹੇ ਮੇਰੇ ਮਾਲਕ ਜੀ, ਤੁਸੀਂ ਕਿਰਪਾ ਕਰੋ, ਸ਼ਬਦ ਹੀ ਮਨੁੱਖ ਦੀ ਜ਼ਿੰਦਗੀ ਨੂੰ ਸਵਾਰਨ ਵਾਲਾ ਹੈ। ਇਹ ਜਿਹੜੀ ਦੇਹੀ ਹੈ ਨਾ, ਮਹਾਰਾਜ ਦਾ ਬਚਨ ਪੜ੍ਹਦੇ ਹੋ ਤੁਸੀਂ ਆਨੰਦ ਸਾਹਿਬ ਦੇ ਵਿੱਚ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਐ, ਤੁਧ ਬਾਝ ਸਮਰਥ ਕੋਈ ਨਾਹੀ, ਕਿਰਪਾ ਕਰ ਬਨਵਾਰੀ। ਇਸ ਨੂੰ ਹੋਰ ਥਾਉ ਨਾਹੀ, ਕੋਈ ਹੋਰ ਯਤਨ ਹੀ ਨਹੀਂ ਹੈ, ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਇਹ ਦੇਹੀ ਸ਼ਬਦ ਨਾਲ ਲੱਗ ਕੇ ਹੀ ਕਬੂਲ ਹੋ ਸਕਦੀ ਹੈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਅਖੀਰ ਪੰਕਤੀ ਵਿੱਚ ਸਤਿਗੁਰੂ ਜੀ ਰਹਿਮਤ ਕਰਦੇ ਨੇ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਗੁਰੂ ਸਾਹਿਬ ਕਹਿੰਦੇ ਸਾਉਣ ਦਾ ਮਹੀਨਾ ਉਹਨਾਂ ਵਾਸਤੇ, ਉਹਨਾਂ ਸੁਹਾਗਣੀਆਂ ਵਾਸਤੇ ਬੜਾ ਆਨੰਦਮਈ ਬਣ ਜਾਂਦਾ ਹੈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ, ਉਹਦੇ ਗੁਣਾਂ ਨੂੰ ਆਪਣੀ ਜ਼ਿੰਦਗੀ ਦਾ ਸ਼ਿੰਗਾਰ ਬਣਾ ਲਿਆ। ਜਿਵੇਂ ਸ਼ਿੰਗਾਰ ਦੇ ਵਿੱਚ ਹਾਰ ਮਨੁੱਖ ਗਲ ਦੇ ਵਿੱਚ ਪਾ ਲੈਂਦਾ ਹੈ, ਉਹਦਾ ਧਿਆਨ ਹਾਰ ਵਿੱਚ ਰਹਿੰਦਾ ਹੈ। ਵਿਚਰਦਿਆਂ ਹੋਇਆਂ ਵੀ ਨਾ, ਕਿਤੇ ਵਿਆਹ ਸ਼ਾਦੀ, ਰਿਸ਼ਤੇਦਾਰਾਂ ਵਿੱਚ, ਦੋਸਤ ਮਿੱਤਰਾਂ ਵਿੱਚ ਵਿਚਰਦਿਆਂ ਹੋਇਆਂ ਜਿਹਨੇ ਕੀਮਤੀ ਗਹਿਣਾ ਪਾਇਆ, ਉਹਦਾ ਧਿਆਨ ਕੀਮਤੀ ਗਹਿਣੇ ਵਿੱਚ ਰਹਿੰਦਾ ਹੈ। ਮਿਲਦਾ ਸਭ ਨੂੰ ਹੈ, ਵਿਚਰਦਾ ਸਾਰਿਆਂ ਵਿੱਚ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਗੁਰੂ ਦਾ ਪਿਆਰਾ ਵੀ ਸਮਾਜ ਵਿੱਚ ਰਹਿੰਦਿਆਂ, ਪਰਿਵਾਰ ਵਿੱਚ ਰਹਿੰਦਿਆਂ, ਹਾਥ ਪਾਂਵ ਕਰ ਕਾਮ ਸਭ ਕਿਰਤਕਾਰ ਕਰਦਿਆਂ ਹੋਇਆਂ ਚੀਤ ਨਿਰੰਜਨ ਨਾਲ ਪਰਮਾਤਮਾ ਦੇ ਗੁਣਾਂ ਦੇ ਕੀਮਤੀ ਹਾਰ ਨੂੰ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਦਾ ਹੈ। ਸੋ ਇਹ ਸਾਉਣ ਮਹੀਨੇ ਦਾ ਉਪਦੇਸ਼ ਜੋ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰ ਰਹੇ ਸੀ। ਮਹਾਰਾਜ ਕਿਰਪਾ ਕਰਨ, ਅਸੀਂ ਵੀ ਜਿੱਥੇ ਕੁਦਰਤ ਦੇ ਵਿੱਚ ਫਲਾਂ ਦੇ ਅੰਦਰ, ਬਨਸਪਤੀ ਦੇ ਅੰਦਰ ਰਸ ਭਰਿਆ ਹੋਇਆ ਹੈ, ਅਸੀਂ ਵੀ ਇੱਕ ਯਤਨ ਕਰੀਏ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਜਿਹੜੇ ਦਿਲ ਬਾਣੀ ਤੋਂ ਟੁੱਟ ਕੇ ਮੁਰਝਾਏ ਹੋਏ ਨੇ, ਇਤਿਹਾਸ ਤੋਂ ਟੁੱਟ ਕੇ ਬੇਮੁਖ ਹੋਏ ਹੋਏ ਨੇ, ਨਾਲ ਹੀ ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਐਡੀ ਵੱਡੀਆਂ ਕੁਰਬਾਨੀਆਂ ਜਿਨ੍ਹਾਂ ਪੱਚੀ ਸਾਲ ਦੇ ਵਿੱਚ ਖੋਪਰ ਲੁਹਾਣਾ ਕਬੂਲ ਕੀਤਾ, ਪਰ ਸਿੱਖੀ ਸਿਧਾਂਤ ਤੋਂ ਨਹੀਂ ਡੋਲੇ ਭਾਈ ਤਾਰੂ ਸਿੰਘ ਜੀ। ਅੱਜ ਸਾਨੂੰ ਲੋੜ ਹੈ ਇਤਿਹਾਸ ਦੀ ਰੰਗਤ, ਬਾਣੀ ਦੀ ਵਿਚਾਰ ਦਾ ਪਿਆਰ ਅਸੀਂ ਆਪਣੇ ਹਿਰਦੇ ਵਿੱਚ ਲਿਆਈਏ, ਤਾਂ ਜੋ ਸੁੱਕਿਆ ਹੋਇਆ ਮਨ, ਮੁਰਝਾਇਆ ਹੋਇਆ ਮਨ ਹਰਿਆ ਭਰਿਆ ਹੋ ਜਾਏ। ਸੂਕੇ ਕਾਸ਼ਟ ਹਰਿਆ, ਇਹ ਤਾਂ ਹੀ ਦਾਤ ਪ੍ਰਾਪਤ ਹੋਵੇਗੀ ਜਦੋਂ ਅਸੀਂ ਗੁਰੂ ਨੂੰ ਆਪਣਾ ਆਪ ਸਮਰਪਿਤ ਕਰਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਸਾਉਣ ਦਾ ਮਹੀਨਾ ਗੁਰੂ ਉਪਦੇਸ਼ ਦੇ ਦੁਆਰਾ ਸਾਡੇ ਸਭਨਾਂ ਦੇ ਲਈ ਸੁਖਮਈ ਗੁਰੂ ਦੇ ਭਾਣੇ ਰਜ਼ਾ ਵਿੱਚ ਬਤੀਤ ਹੋਵੇ। ਭੁੱਲਾਂ ਦੀ ਮਾਫੀ ਜੀ, ਗੁਰ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।